ਕਿ ਤੁਸੀਂ ਆਪਾਂ ਅੱਜ ਆਏ ਹੋ ਆਪਾਂ ਅੱਜ ਆਉਣ ਦਾ ਮੰਤਵ ਕੀ ਹੈ ਚਲੋ ਉਹ ਦੱਸੋ ਅੱਜ ਆਉਣ ਦਾ ਰੀਜ਼ਨ ਕੀ ਹੈ
ਆਰਤੀ ਚ ਸਾਡੀ
ਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ ਕਿਹੜੇ ਦਿਨ ਆਏ ਨੇ ਮੈਡਮ
ਆਰਤੀ ਚ ਸਾਡੀ ਨਹੀਂ ਉਸ ਦਿਨ ਦੀ ਕਿੱਥੇ ਸੀ ਇੱਕ ਮਹੀਨੇ ਦੀ ਬੇਟਾ ਹਾਂ, ਇੱਕ ਮਹੀਨੇ ਦੀ ਹਾਰ ਪਾਵਾਂਗੇ ਆਰਤੀ ਕਰਾਂਗੇ ਮੈਡਮ ਨਹੀਂ ਹਾਰ ਪਾ ਲਈਏ ਜੀ ਹਾਂ ਫੜੋ ਆ ਫੜਿਓ ਬੇਟਾ
ਬਹੁਤ ਟਾਈਮ ਪਿੱਛੇ ਪਲੀਜ਼ ਕੋਈ ਗੱਲ ਨਹੀਂ ਫਿਰ ਕੀ ਹੋ ਗਿਆ ਫਿਰ ਕੀ ਹੋ ਗਿਆ ਕੋਈ ਗੱਲ ਨਹੀਂ ਬੱਚੇ ਵਾਲੇ ਆ ਨਾ ਸਾਰੇ।
ਇੱਕ ਮਹੀਨਾ ਹੋ ਗਿਆ ਜੀ ਆਪ ਸੋਚੋ ਤੁਸੀਂ ਵੀ ਬੱਚਿਆਂ ਵਾਲੇ ਹੋ ਤੁਹਾਡੇ ਵੀ ਬੱਚੇ ਆ ਨਾ ਹੈਗੇ ਆ ਨਾ ਬੱਚੇ ਹਾਂ ਨਾ ਮੈਂ ਉਹੀ ਕਹਿੰਦੇ ਆ ਨਹੀਂ ਨਹੀਂ ਇੱਕ ਮਿੰਟ ਆ ਫੜੋ ਨਹੀਂ
ਬਸ ਫਿਰ।
ਚਲੋ
ਬੇਟਾ ਬੇਟਾ ਹਾਂ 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 ਨਹੀਂ ਤੁਸੀਂ ਇੱਕ ਮਹੀਨਾ ਦਾ ਕਿੱਥੇ
ਆ ਪਿੱਛੇ ਕਰੋ ਇਹਨੂੰ ਇੱਕ ਮਿੰਟ ਚਾਚੀ ਇੱਕ ਮਿੰਟ ਬਹਿ ਕੇ ਗੱਲ ਕਰਦੇ ਆ ਬੈਠ ਕੇ ਗੱਲ ਕਰਦੇ ਆ
ਕਿਉਂ ਨਹੀਂ ਆਏ ਕਿਉਂ ਨਹੀਂ ਆਏ ਸਾਡੇ ਘਰ ਉੱਜ ਗਏ
ਬੈਠ ਕੇ ਗੱਲ ਕਰਦੇ ਆ ਬੈਠ ਕੇ ਗੱਲ ਕਰਦੇ ਆ ਮੈਡਮ ਆਈ ਆ DC ਸਾਹਿਬ ਆਵਾ ਬਹਿ ਕੇ ਗੱਲ ਕਰਦੇ ਆ ਇਹਨਾਂ ਨਾਲ ਸਾਰੀ ਪਿੱਛੇ ਹਟੋ
DC ਸਾਹਿਬ ਦਾ ਦਿਲ ਨਹੀਂ ਸੀ ਨਾ ਸੀਨੇ 'ਚ ਇੱਕ ਮਹੀਨਾ ਹੋ ਗਿਆ ਸਾਡੇ ਘਰ ਉੱਜੜ ਗਏ
ਕੋਈ ਇੱਕ ਮਿੰਟ ਕੋਈ ਨਹੀਂ ਮੈਂ ਕਰਾ ਰਿਹਾ ਕਰਾ ਰਿਹਾ ਬੇਟਾ ਬੈਠੋ ਬੇਟਾ ਬੈਠੋ ਪਲੀਜ਼ ਬੈਠ ਕੇ ਗੱਲ ਬੈਠ ਕੇ ਗੱਲ ਕਰਦੇ ਆ ਬੈਠ ਕੇ ਗੱਲ ਕਰਦੇ ਆ ਬੈਠ ਕੇ ਗੱਲ ਕਰਦੇ ਆ ਬੈਠੋ ਥੱਲੇ ਥੱਲੇ ਬੈਠੋ
ਅਸੀਂ ਸਾਡਾ ਚੰਦ ਸੂਰਜ ਡੁੱਬ ਗਿਆ ਚਲੋ ਆ ਜਾ।
ਥੱਲੇ ਬੈਠੋ ਬੈਠ ਕੇ ਗੱਲ ਕਰਦੇ ਆ
ਨਹੀਂ ਕਿਹਨੂੰ ਮਿਲੇ ਹੋ ਮੈਡਮ ਤੁਸੀਂ ਕਿਹਨੂੰ ਮਿਲੇ ਹੋ ਇਹਨਾਂ ਦੇ ਇਹਨਾਂ ਦੇ ਰੱਖੜੀਆਂ ਦੱਸੋ ਕੌਣ ਬੰਨੂਗਾ ਹੋਸ ਕਿਹੜੇ ਹਸਪੀਟਲ ਗਏ ਹੋ ਤੁਸੀਂ ਕਿਹੜੇ ਹਸਪੀਟਲ ਗਏ ਹੋ ਅਮਰ ਹਸਪੀਟਲ ਗਏ ਹੋ ਅਮਰ ਹਸਪੀਟਲ ਚ ਸਾਡੇ ਬੱਚੇ ਸਿਵਲ ਹਸਪਤਾਲ ਸਮਾਣਾ ਚ ਖੜੇ ਨੇ ਯੂ ਆਰ ਐਨ ਐਡਮਿਨਿਸਟ੍ਰੇਟਰ ਔਰ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਰਹੇ ਹੋ ਆਹ ਦੇਖ ਲਓ ਇਹਨਾਂ ਤੋਂ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ ਕਿਹੜਾ ਬੱਚਾ ਦੇਖਿਆ ਤੁਸੀਂ
ਨਹੀਂ ਮੈਡਮ ਹਸਪੀਟਲ ਜਾ ਕੇ ਤੁਹਾਡੀ ਡਿਊਟੀ ਖਤਮ ਨਹੀਂ ਹੁੰਦੀ ਹਸਪੀਟਲ ਜਾ ਕੇ ਤੁਹਾਡੀ ਡਿਊਟੀ ਖਤਮ ਨਹੀਂ ਹੁੰਦੀ ਨਹੀਂ ਦੱਸੋ ਹਸਪੀਟਲ ਜਾ ਕੇ ਡਿਊਟੀ ਖਤਮ ਹੁੰਦੀ ਹੈ ਸਾਡੇ ਬੱਚੇ ਸੜਕ ਤੇ ਰੁਲਦੇ ਰਹੇ ਆ ਘੰਟਾ ਦੱਸੋ ਕਿਹੜਾ ਬੱਚਾ ਦੇਖਿਆ
ਕੋਈ ਗੱਲ ਕੋਈ ਗੱਲ ਕੋਈ ਗੱਲ ਨਹੀਂ ਉਹਨਾਂ ਦਾ ਦੁੱਖ ਦੀ ਕੋਈ ਬਰਾਬਰੀ ਕਿੱਦਾਂ ਦੀ ਗੱਲ ਕਰ ਇਹ ਇਹ ਮੌਕਾ ਹੈ ਕਦੇ ਕਹਿਣ ਦਾ ਕਿੱਦਾਂ ਦੀ ਗੱਲ ਕਰ
ਤੁਸੀਂ ਪਹਿਲਾਂ ਦੇਖਣਾ ਸੀ ਮੈਮ ਮੌਕਾ ਤੁਸੀਂ ਪਹਿਲਾਂ ਦੇਖਣਾ ਸੀ ਕਿਉਂ ਆਏ ਹੋ ਅੱਜ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਅੱਜ ਤੱਕ ਤੁਸੀਂ ਕਿਹਦੇ ਕਹੇ ਤੇ ਰੁਕੇ ਸੀ ਸਾਨੂੰ ਇਹ ਜਵਾਬ ਦਿਓ।
ਮੈਡਮ ਬੇਨਤੀ ਕਿਸ ਚੀਜ਼ ਦੀ ਕਾਹਦੀ ਬੇਨਤੀ ਤੁਸੀਂ ਸੁਪਰੀਮ ਹੋ ਡਿਸਟ੍ਰਿਕਟ ਦੇ ਕਿਹਨੂੰ ਮਿਲੇ ਹੋ ਮੈਮ
ਅਸੀਂ ਇਸ ਗੱਲ ਨੂੰ ਨਹੀਂ ਮੰਨਦੇ
ਇੱਕ ਇੱਕ ਦਿਨ ਤੇ ਕੋਸ਼ਿਸ਼ ਕੀਤੀ ਇੱਕ ਇੱਕ
ਮੈਡਮ ਕਿਹੜੇ ਦਿਨ ਕੋਸ਼ਿਸ਼ ਕੀਤੀ ਹੈ ਡੀਐਸਪੀ ਸਾਹਿਬ ਡੀਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ
ਮੈਡਮ ਮੈਨੂੰ ਤਾਂ ਮਿਲੇ ਨਹੀਂ ਤੁਸੀਂ ਮੈਡਮ ਮੇਰਾ ਬੱਚਾ ਸਾਰੇ ਹਸਪੀਟਲ 'ਚ ਸੀਗਾ ਸ਼ਕਲ ਵੀ ਦੇਖੀ ਹੈ ਕਿਸੇ ਨੇ ਸ਼ਕਲ ਵੀ ਨਹੀਂ ਦਿਖਾਈ
ਕਿਹੜੇ ਦਿਨ ਆਏ ਨੇ ਮੈਡਮ ਤੁਹਾਨੂੰ ਬਾਰ-ਬਾਰ ਅਸੀਂ ਵੀਡੀਓਜ਼ ਪਾਈਆਂ ਅੱਜ ਤੁਸੀਂ ਅੱਜ ਵੀ ਕੀ ਕਰਨ ਆਏ ਹੋ ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਬੱਚੇ ਬਗੈਰ ਦੇਖੇ ਤੋਂ ਰਹੇ ਹੈ
ਮੈਂ ਉਹੀ ਕਹਿ ਰਿਹਾ ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਟਾਈਮ ਹੀ ਨਹੀਂ ਮਿਲਿਆ ਤਾਂ ਸੜਕ ਦੀ ਖਤਮ ਹੋ ਗਈ।
DC ਸਾਹਿਬ ਆ ਹੀ ਜਾਣ ਦੁੱਖ ਸੁੱਖ ਕਰ ਜਾਣ ਤੁਸੀਂ ਤਾਂ ਨਹੀਂ
ਤੁਸੀਂ ਤਾਂ ਪੀਐਮ ਮੋਦੀ ਨੂੰ ਪਿੱਛੇ ਛੱਡਤਾ।
ਨਹੀਂ।
ਬਹੁਤ ਬਹੁਤ ਦੁੱਖ ਦੀ ਗੱਲ ਹੈ।
ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਵੀਡੀਓਜ਼ ਪਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਤੁਸੀਂ ਆਓ।
ਮੰਨਣੀ ਪਏਗੀ ਵੀ ਤੁਸੀਂ ਅੱਜ ਆਏ ਹੋ।
ਤੁਸੀਂ ਸਾਰਾ ਕੁਝ
ਤੁਸੀਂ ਕੋਈ ਟਵੀਟ ਕੋਈ
ਠੀਕ ਹੈ ਜੀ, ਅਸੀਂ ਸਾਰਾ ਕੁਝ ਛੱਡਤਾ ਜੀ, ਅਸੀਂ ਸਾਰਾ ਕੁਝ ਛੱਡਤਾ।
ਅਸੀਂ ਆਪਣੇ ਬੱਚੇ ਛੱਡ ਕੇ ਜਾਓ, ਸਾਡੇ ਬੱਚੇ ਸਾਡੇ ਤੋਂ ਚਲੇ ਗਏ।
ਪੇਰੈਂਟਸ ਗੱਲ ਕਰ ਰਹੇ ਪੇਰੈਂਟਸ।
ਆਂਚਲ ਇਹਨਾਂ ਨੂੰ ਨਾਲ
ਮੈਡਮ
ਫਿਰ ਤੁਹਾਡਾ ਸਮਾਣੇ ਆਉਣ ਦਾ ਬੰਦਾ ਨਹੀਂ ਸੀ।
ਮੇਰੀ ਬੇਨਤੀ ਇਹ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ, ਆਪਾਂ ਅੱਜ ਆਉਣ ਦਾ ਮੰਤਵ ਕੀ ਹੈ? ਚਲੋ ਉਹ ਦੱਸੋ, ਅੱਜ ਆਉਣ ਦਾ ਰੀਜ਼ਨ ਕੀ ਹੈ?
ਮੈਂ ਤੁਹਾਡੇ ਅੱਗੇ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ ਦੋ ਮਿੰਟ।
ਅੱਛਾ ਜੀ। ਹਾਂਜੀ ਬੋਲੋ।
ਦੇਖੋ, ਤੁਹਾਡੇ ਦੁੱਖ ਦੇ ਅੱਗੇ ਮੈਂ ਕੁਛ ਨਹੀਂ ਕਹਿ, ਕੁਛ ਵੀ ਨਹੀਂ, ਇੱਕ ਵੀ ਨਾ ਮੈਂ ਕੁਛ ਕਹਿ ਸਕਦੀ, ਨਾ ਮੈਂ ਸੋਚ ਵੀ ਨਹੀਂ ਸਕਦੀ। ਮੈਂ ਆਪ ਦੇਖੇ ਵਿੱਚ ਤਾਂ ਮੈਨੂੰ ਪਤਾ ਹੈਗਾ, ਮੈਂ ਕੁਛ ਨਹੀਂ ਕਹਿਣਾ। ਤੁਸੀਂ ਜੋ ਤੁਹਾਡਾ ਗੁੱਸਾ ਹੈਗਾ ਸਭ ਕੁਝ ਜਾਇਜ਼। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੇਖੋ ਮੇਰੀ ਬੇਨਤੀ ਹੈ, ਮੈਂ ਕੁਛ ਨਹੀਂ ਕਹਿ, ਕੁਛ ਨਹੀਂ, ਕੋਈ ਉਹ ਜ- ਕਿਸੇ ਤਰੀਕੇ ਦਾ ਕੁਛ ਨਹੀਂ ਕਿ ਮੈਂ ਕੁਛ ਇੱਕ ਬੂੰਦ ਵੀ ਕੁਛ ਉਹਨੂੰ ਜਸਟੀਫਾਈ ਕਰਨੀ ਆ, ਕੁਛ ਵੀ ਕਰਨੀ ਆ ਜਾਂ ਇਹ ਕਹਿਣੀ ਆ, ਉਹ ਕਹਿਣੀ ਆ। ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਇੱਕ ਮਿੰਟ, ਇੰਨਾ ਕੁ ਤਾਂ ਬਣਦਾ ਹੈ, ਇੰਨਾ ਇੰਨਾ ਕੁ ਠੀਕ ਹੈ।
ਬੋਲੋ ਜੀ, ਬੋਲੋ ਬੋਲੋ।
ਇੱਕ ਇੱਕ ਮਦਰ, ਇੱਕ ਇੱਕ ਫਾਦਰ, ਇੰਨਾ ਕੁਛ ਫਿਰ ਵੀ ਜੇ ਤੁਹਾਡੇ ਦਿਲ 'ਚ ਹੈਗਾ, ਮੈਂ ਚੂ ਵੀ ਨਹੀਂ ਕਰਾਂ, ਬਿਲਕੁਲ ਨਹੀਂ। ਮੈਂ ਸੀਧਾ ਮਾਫੀ ਮੰਗਦੀ, ਬਿਲਕੁਲ ਨਹੀਂ ਕਹਾਂ, ਕੁਛ ਨਹੀਂ ਕਹਿੰਦੀ, ਬਿਲਕੁਲ ਨਹੀਂ ਕੁਛ ਕਹਿੰਦੀ। ਤੁਸੀਂ ਕਹਿਤਾ, ਤੁਹਾਡਾ ਸਰ ਮੱਥੇ ਹੈਗਾ। ਸਾਡੇ ਵਾਸਤੇ ਪਬਲਿਕ ਤੋਂ ਵੜ ਕੇ ਕੁਛ ਨਹੀਂ ਹੈਗਾ।
ਪਬਲਿਕ ਨੂੰ ਤੁਸੀਂ ਰੋਲ ਤਾਂ ਮਹੀਨਾ ਹੋ ਗਿਆ ਪੂਰਾ, ਮਹੀਨਾ ਹੋ ਗਿਆ ਸਾਨੂੰ ਸੜਕਾਂ ਤੇ ਬੈਠੇ।
ਠੀਕ ਨਹੀਂ।
ਇੱਕ ਮਿੰਟ, ਚਲੋ ਮੈਨੂੰ ਇੱਕ ਮਿੰਟ ਸਰ, ਮੈਡਮ ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਰੀਜ਼ਨਸ ਤਾਂ ਦੱਸ ਦਿਓ, ਤੁਸੀਂ ਸਾਨੂੰ ਰੀਜ਼ਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ।
ਇੱਕ ਮਿੰਟ।
ਹਾਂਜੀ, ਇੱਕ ਮਿੰਟ, ਚਲੋ ਮੈਨੂੰ ਸਾਨੂੰ ਰੀਜ਼ਨ ਦੱਸ ਦਿਓ ਵੀ ਤੁਸੀਂ ਕਿਉਂ ਨਹੀਂ ਆਏ।
ਅਸੀਂ ਸੇਮ ਡੇ ਅਮਰ ਹਸਪੀਟਲ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੋਲਣ ਦਿਓ। ਚਲੋ ਨੰਬਰ 1, ਅਮਰ ਹਸਪੀਟਲ ਆਏ ਜੀ। ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਮਰੇ, ਅੱਧੇ ਬੱਚੇ ਰਜਿੰਦਰਾ ਚ ਸੀ। ਅਮਰ ਹਸਪੀਟਲ ਇੱਕ ਜਾਂ ਦੋ ਬੱਚੇ ਜੋ ਇਨਫੋਰਮੇਸ਼ਨ ਹੈ ਉਹ ਇੰਜਰਡ ਸੀ। ਠੀਕ ਹੈ ਜੀ। ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ, ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਇੱਕ ਮਿੰਟ, ਇੱਕ ਮਿੰਟ।
ਜਦੋਂ ਆਪਣਾ ਪੁੱਤ ਜਾਂਦਾ ਨਾ ਫਿਰ ਪਤਾ ਲੱਗਦਾ ਹੈ। ਆਪਣੀ ਬੇਟੀ ਜਾਂਦੀ ਹੈ ਫਿਰ ਪਤਾ ਲੱਗਦਾ ਹੈ।
ਸਾਰੇ ਅਸੀਂ ਸਾਰੇ ਸਾਰੇ
ਸਾਰੇ ਆਪਾਂ ਐ ਧੀਆਂ ਪੁੱਤਾਂ ਵਾਲੇ ਆ।
ਨਹੀਂ
ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ। ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ।
ਤੁਹਾਡੇ ਆਉਣ ਨਾਲ ਮਲਮ ਲੱਗ ਜਾਣੀ ਸੀ ਪਰਿਵਾਰਾਂ ਦੇ ਜ਼ਖਮਾਂ ਤੇ, ਹੋਰ ਕੋਈ ਗੱਲ ਨਹੀਂ।
ਅਸੀਂ ਇੱਥੇ ਜੰਮੇ ਕਿਉਂ?
ਅਸੀਂ ਤਾਂ ਇਹ ਸੋਚਦੇ ਵੀ ਕਿਤੇ ਪਾਕਿਸਤਾਨ ਚ
ਘਰਦਿਆਂ ਨੂੰ ਗੱਲ ਕਰਨ ਦੋ ਯਾਰ। ਬੱਚੇ ਸਾਡੇ ਇੱਥੇ ਕਿਉਂ ਆਏ? ਉਹ ਤਾਂ ਐਵੇਂ ਖਤਮ ਹੋ ਗਏ। ਮੈਂ ਉਹ ਐਵੇਂ ਖਤਮ ਹੋ ਗਏ ਜਿਵੇਂ ਕੀੜੇ ਮਕੌੜੇ ਖਤਮ ਹੁੰਦੇ ਨੇ।
ਤੁਸੀਂ ਦੇਖੋ ਕੀੜੇ ਮਕੌੜੇ ਖਤਮ ਹੁੰਦੇ ਨੇ ਉਵੇਂ ਖਤਮ ਹੋਏ ਨੇ ਸਾਡੇ ਬੱਚੇ। ਤੁਸੀਂ ਇਹ ਤਾਂ ਗੱਲਾਂ ਕਰਦੇ ਹੋ।
ਅਸੀਂ ਜਿੱਦਣੇ ਪ੍ਰੋਟੈਸਟ ਬੈਠੇ ਤੁਸੀਂ ਇੱਕ ਦਿਨ ਤਾਂ ਆਉਂਦੇ ਤੁਸੀਂ ਸਾਨੂੰ ਇੱਕ ਵਾਰੀ ਐ ਤਾਂ ਕਹਿੰਦੇ ਅਸੀਂ ਫੜ ਕੇ ਦਵਾਂਗੇ ਤੁਸੀਂ ਇੱਕ ਵਾਰ ਕੋਈ ਮੈਮ ਇੱਕ ਜਵਾਬ ਨਹੀਂ ਹੈ।
ਨਹੀਂ ਇਹ ਤਾਂ ਕੋਈ ਗੱਲ ਹੀ ਨਹੀਂ ਹੈ ਇਹ ਤਾਂ ਹੁਣ ਹੁਣ ਤੁਹਾਡਾ ਹੁਣ ਕੁਝ ਵੀ ਐਕਸੈਪਟੇਬਲ ਨਹੀਂ ਹੈ।
ਕੋਈ ਗੱਲ ਨਹੀਂ, ਕੋਈ ਗੱਲ
ਸਾਡਾ ਕੁਝ ਵੀ ਹੁਣ ਅਸੀਂ ਕੁਝ ਐਕਸੈਪਟੇਬਲ ਨਹੀਂ ਕਰ ਸਕਦੇ ਕਿਉਂਕਿ ਜਿਹੜਾ ਸਾਡਾ ਦਿਮਾਗ ਹੈ ਨਾ ਹੁਣ ਉਹ ਫਟ ਚੁੱਕਿਆ ਹੈ।
ਬਿਲਕੁਲ ਸਹੀ ਕਹਿ ਰਹੇ
ਹਾਂ ਹੁਣ ਅਸੀਂ ਸਾਰੇ ਸਾਨੂੰ ਦੇਖ ਦੇਖ ਕੇ ਸਾਨੂੰ ਗੁੱਸਾ ਚੜਦਾ ਹੈ ਸਾਡਾ ਬਿਲਕੁਲ ਗੁੱਸੇ ਚ ਆ
ਅਸੀਂ ਇਹ ਬੇਨਤੀ ਕਰ ਰਹੇ ਹਾਂ ਉਹੀ ਟਿੱਪਰ ਲਿਆਓ ਤੇ ਸਾਡੇ ਉੱਤੇ
ਸਾਡੇ ਉੱਪਰ ਚਾੜ ਦਿਓ ਅਸੀਂ ਤੁਹਾਨੂੰ ਸਾਰਾ ਕੁਝ ਮਾਫ ਹੈ।
ਇਹੀ ਗੱਲ ਉਹੀ ਟਿੱਪਰ ਲੈ ਕੇ ਸਾਡੇ ਉੱਪਰ
ਬੱਚੇ
ਲਿਖ ਕੇ ਦਿੰਦੇ ਵੀ 17 ਬੰਦਿਆਂ ਦਾ ਕੋਈ ਕੇਸ ਨਹੀਂ ਚੱਲੇਗਾ। ਸੱਤ ਸਾਡੇ ਬੱਚੇ 10 ਅਸੀਂ ਖਤਮ ਕਰ ਦੋ।
ਦੇਖੋ ਇੱਕ ਤਾਂ ਮੈਡਮ ਜੀ ਇੱਕ ਤਾਂ ਬੱਚੇ ਗਵਾਏ ਇਹਨਾਂ ਨੇ ਇਨਸਾਫ ਲੈਣ ਵਾਸਤੇ ਦੇਖੋ ਇੱਕ ਮਹੀਨਾ ਹੋ ਗਿਆ।
ਉਰੇ ਬੈਠੇ ਆ।
ਸਾਨੂੰ ਇਨਸਾਫ ਨਹੀਂ ਚਾਹੀਦਾ। ਸਾਨੂੰ ਤਾਂ ਟਿੱਪਰ ਲਿਆਓ ਸਾਡੇ ਤੇ ਚਾੜ ਦਿਓ। ਅੱਠ ਹੋ ਗਏ 10 ਅਸੀਂ ਜਾਵਾਂਗੇ 18 ਕਤਲ ਤੁਹਾਨੂੰ ਮਾਫ ਨੇ। ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਵੀ ਤੁਹਾਨੂੰ 18 ਕਤਲ ਮਾਫ ਨੇ।
ਮੈਂ ਉਹੀ ਕਹਿ ਰਿਹਾ ਤੁਸੀਂ ਸਾਰੇ ਚੁੱਪ ਕਰਦੇ ਨੇ।